ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਦੇਖੋ ਆਪਣੀ ਨਵੀਂ ਵੀਡੀਓ, ਤੇ ਅੱਜ ਆਪਾਂ ਬਣਾਉਣ ਲੱਗੇ ਆ, ਸਾਡੇ ਬਚਪਨ 'ਚ ਅਸੀਂ ਉਹ ਚੀਜ਼ ਪੀਂਦੇ ਰਹੇ ਆ, ਬਟ ਮਨੀ ਨੇ ਨਹੀਂ ਕਦੀ ਪੀਤੀ, ਤੇ ਕਦੀ ਵੀ ਨਹੀਂ ਕੀਤੀ ਨਾ ਟੇਸਟ?
ਨਾ।
ਕਦੀ ਨਹੀਂ ਕੀਤੀ ਮਨਵੀਰ ਨੇ ਟੇਸਟ, ਤੇ ਅਸੀਂ ਬਚਪਨ 'ਚ ਪੀਂਦੇ ਰਹੇ ਆ ਇਹੋ ਜੀ। ਕੀ ਕਹਿੰਦੇ ਆ ਇਹਨੂੰ ਤੁਹਾਡੇ ਵੱਲ ਜ਼ਰੂਰ ਦੱਸਿਓ, ਗੋਲੀ ਵਾਲਾ ਬੱਤਾ। ਸਾਡੇ ਵਾਲੇ ਨੂੰ ਕਹਿੰਦੇ ਹੋਏ ਗੋਲੀ ਵਾਲਾ ਬੱਤਾ। ਤੇ ਇਹ ਉਹਨੂੰ ਕੀ ਕਹੀਦਾ ਲੈ ਕੇ ਆਉਂਦਾ, ਇਹ ਦੁੱਧ 'ਚ ਪਾ ਕੇ ਬਣਾਉਣਾ ਮਨਵੀਰ ਵਾਸਤੇ, ਮੈਂ ਸਾਰਿਆਂ ਵਾਸਤੇ, ਮਤਲਬ ਸਾਰੇ ਜਾਣੇ ਪੀਓਗੇ। ਤੇ ਇਹ ਜੀ ਮੈਂ ਦੁੱਧ ਨੂੰ ਉਬਾਲਾ ਦੇ ਕੇ ਆਲਰੇਡੀ ਰੱਖ ਲਿਆ ਸੀ, ਤੇ ਇਹ ਆਪਣੇ ਕੋਲ ਹੋ ਗਿਆ ਬੱਤਾ। ਤੇ ਮੈਨੂੰ ਮਿੱਠਾ ਇਹਦੇ ਵਿੱਚ ਮੈਨੂੰ ਨਹੀਂ ਪਤਾ, ਉਸ ਟਾਈਮ ਤੇ ਤਾਂ ਮਿੱਠਾ ਹੁੰਦਾ ਸੀ, ਬਟ ਥੋੜਾ ਬਹੁਤਾ ਪਾਉਣਾ ਪੈਂਦਾ ਸੀ। ਮੈਂ ਦੁੱਧ 'ਚ ਮਿੱਠਾ ਪਾ ਲਾ ਪਹਿਲਾਂ। ਮਨਵੀਰ ਦੇ ਡੈਡੀ ਨੇ ਸਾਨੂੰ ਚੇਤੇ ਕਰਵਾਇਆ, ਕਹਿੰਦੇ ਰਜਵੰਤ ਇਹ ਬੋਤਲਾਂ ਅਸੀਂ ਜਿੱਦਾਂ ਘਰੇ ਰੱਖੀ ਦੀਆਂ ਹੀ ਆ, ਅੱਗੇ ਵੀ ਲੈ ਕੇ ਆਏ ਸੀਗੇ ਮਨੀ ਦੇ ਡੈਡੀ ਨੇ, ਉਦੋਂ ਨਹੀਂ ਸੀ ਪੀਤਾ ਮੇਰੇ ਖਿਆਲ 'ਚ ਨਾ ਮਨੀ ਨੂੰ।
ਉਦੋਂ ਇਹ ਵਾਲਾ ਨਹੀਂ ਸੀਗਾ।
ਉਹ ਚਿੱਟਾ ਸੀ ਨਾ, ਉਹ ਚਿੱਟਾ ਸੀ।
ਹੂੰ।
ਮੈਂ ਦੁੱਧ ਵਾਲਾ ਨਹੀਂ ਪੀਤਾ, ਵੈਸੇ ਤਾਂ ਪੀਤਾ। ਤੇ ਮਨੀ ਦੇ ਡੈਡੀ ਨੇ ਸਾਨੂੰ ਚੇਤੇ ਕਰਾਇਆ, ਕਹਿੰਦੇ ਰਜਵੰਤ ਗਰਮੀ ਆ, ਮਨੀ ਗਰਮੀ ਗੁਰਮੀ 'ਚ ਕੰਮ ਕਰਦਾ ਰਹਿੰਦਾ ਪਸ਼ੂਆਂ ਦਾ, ਤੇ ਇਹਦੇ ਲਈ ਦੁੱਧ ਸੋਡਾ ਜਿਹੜਾ ਬਣਾ ਕੇ ਇਹਨੂੰ ਦੇ। ਮੈਂ ਕਿਹਾ ਓਕੇ, ਜੋ ਹੁਕਮ ਮੇਰੇ ਆਕਾ। ਉੱਥੇ ਬੈਠਿਆਂ ਨੂੰ ਵੀ ਫਿਕਰ ਹੁੰਦੀ ਮਨਵੀਰ ਦੀ ਉਹਨਾਂ ਨੂੰ, ਤੇ ਮਨਵੀਰ ਨੂੰ ਆਹ ਚੀਜ਼ ਬਣਾ ਕੇ ਦੇ, ਮਨਵੀਰ ਨੂੰ ਉਹ ਚੀਜ਼ ਬਣਾ ਕੇ ਦੇ। ਸੋ ਆਪਾਂ ਮਨੀ ਨੂੰ ਅੱਜ ਜ਼ਰੂਰ ਟੇਸਟ ਕਰਾਵਾਂਗੇ। ਨਾਲੇ ਘਰ ਦਾ ਦੁੱਧ ਆ, ਹੁਣ ਤਾਂ ਕੋਈ ਟੈਨਸ਼ਨ ਹੀ ਨਹੀਂ ਏਦਾਂ ਦੀ। ਤੇ ਇੱਕ ਸੈਡ ਨਿਊਜ਼ ਵੀ ਆ, ਤੁਹਾਨੂੰ ਦੱਸਦੇ ਆ ਹਵੇਲੀ ਜਾ ਕੇ।
ਹੂੰ।
ਬਸ ਸਾਨੂੰ ਇਹ ਵੀ ਨਹੀਂ ਪਤਾ ਹੁਣ ਉਹ ਡਾਕਟਰ ਸਹੀ ਆ ਕਿ ਗਲਤ ਆ, ਕੀ ਆ। ਸੱਚੀ ਬਹੁਤ ਟੈਨਸ਼ਨ ਆ। ਟੈਨਸ਼ਨ ਵੀ ਬਟ ਮਨੀ ਜੇ ਕੰਮ ਕੋਈ ਸ਼ੁਰੂ ਕਰਨਾ ਉਹ 'ਚ ਉਤਾਰ ਚੜਾਵ ਤਾਂ ਹੁੰਦਾ ਹੀ, ਸਹੀ ਕਿ ਨਹੀਂ?
ਹੂੰ।
ਜੋ ਘਾਟੇ ਵਾਧੇ ਆ ਉਹ ਝੱਲਣੇ ਹੀ ਪੈਂਦੇ ਆ। ਜੇ ਸੋਚੀਏ ਵੀ ਸਾਨੂੰ ਹਰ ਚੀਜ਼ 'ਚ ਫਾਇਦਾ ਹੀ ਹੋਈ ਜਾਵੇ, ਫਾਇਦਾ ਹੀ ਹੋਈ ਜਾਵੇ, ਤਾਂ ਐਦਾਂ ਕਿਸੇ ਵੀ ਬਿਜ਼ਨਸ 'ਚ ਨਹੀਂ ਹੁੰਦਾ, ਨਾ ਕਿਸੇ ਕੰਮ 'ਚ ਹੁੰਦਾ। ਖੇਤੀਬਾੜੀ 'ਚ ਵੀ ਘਾਟੇ ਵਾਧੇ ਝੱਲਣੇ ਪੈਂਦੇ ਆ। ਤੇ ਲੋ ਜੀ, ਪਹਿਲਾਂ ਮੈਂ ਗਲਾਸ ਲਿਆਵਾਂ ਕੱਚ ਦੇ। ਤੇ ਸਭ ਤੋਂ ਜ਼ਿਆਦਾ ਮਜ਼ਾ ਪਤਾ ਮੈਨੂੰ ਕਿਹੜੀ ਚੀਜ਼ 'ਚ ਆਉਂਦਾ ਹੁੰਦਾ ਸੀ? ਇਹਨੂੰ ਖੋਲਣ ਵਿੱਚ। ਇਹਦੇ 'ਚ ਆਹ ਬੰਟਾ ਨਾ, ਇਹਨੂੰ ਤੈਨੂੰ ਖੋਲਣਾ ਆਉਂਦਾ?
ਹੂੰ। ਹੂੰ।
ਮੈਨੂੰ ਨਹੀਂ ਆਉਂਦਾ। ਏਦਾਂ ਕਰਦੇ ਹੁੰਦੇ ਸੀ, ਏਦਾਂ ਅੰਗੂਠਾ ਰੱਖ ਕੇ ਮਾਰਦਾ ਅੰਗੂਠਾ ਤਾਂ ਨਾ ਖੁੱਲ ਗਿਆ, ਖੁੱਲ ਗਿਆ ਜੀ।
ਦੇਖ ਲਓ।
ਤੇਰੇ ਡੈਡੀ ਨੇ ਉਦੋਂ ਖੋਲਿਆ ਸੀ, ਮੈਂ ਨਹੀਂ ਕਦੀ ਖੋਲਿਆ। ਚਲੋ ਜੀ, ਹੁਣ ਆਪਾਂ ਇਹਨੂੰ ਪਾ ਦਈਏ ਇਹਦੇ ਵਿੱਚ। ਕੋਲ ਦਿਖਾ ਹੈ।
ਗਲਤ ਪਾਉਣ ਦਾ ਏ, ਗਲਤ ਪਾਉਣ ਦਾ ਏ।
ਹਾਂ, ਏਦਾਂ।
ਉਹ ਧਿਆਨ ਨਾਲ ਸ਼ੇਪ ਦੇਖੋ ਵਿੱਚ।
ਹਾਂ, ਏਦਾਂ ਹੀ ਆ, ਲੈ ਏਦਾਂ ਇੱਥੇ ਆ
ਹਾਂ, ਦੂਸਰੀ ਸਾਈਡ ਸਹੀ ਸੀ।
ਕੋਲੋਂ ਦਿਖਾ ਦੇ ਵਿੱਚ ਇਹਦੇ ਕਿੰਨੀ ਵਧੀਆ ਲੱਗੂਗਾ।
ਪਹਿਲਾਂ ਬਹੁਤ ਪੀਂਦੇ ਹੁੰਦੇ ਸੀਗੇ ਦੁੱਧ ਸੋਡਾ, ਹੁਣ ਤਾਂ ਲੋਕੀ ਨਹੀਂ ਪੀਂਦੇ ਇੰਨਾ, ਦੂਜੇ ਤਰ੍ਹਾਂ ਪੀ ਲੈਂਦੇ, ਪਰ ਪਹਿਲਾਂ ਜ਼ਿਆਦਾ ਦੁੱਧ ਸੋਡਾ ਹੀ ਪੀਂਦੇ ਹੁੰਦੇ ਸੀ। ਆਹ ਇੱਦਾਂ ਚਿਲਦੇ ਵੀ ਰਹਿੰਦੇ ਹੁੰਦੇ ਸੀ ਪਹਿਲਾਂ।
ਹੈਂ, ਦੁੱਧ ਫੁੱਟ ਗਿਆ?
ਯਾਰ ਮਲਾਈ ਆ, ਦੁੱਧ ਕਿੱਥੋਂ ਫੁੱਟ ਜੂਗਾ? ਇਹ ਕਿਹੜਾ ਖੱਟਾ ਹੁੰਦਾ। ਪੁੱਤਰਾ ਤੂੰ ਵੀ ਨਾ ਕੁਛ ਨਾ ਕੁਛ ਪੁੱਠੀ ਗੱਲ ਕਹਿ ਕੇ ਡਰਾਇਆ ਜ਼ਰੂਰ ਕਰਦਾ। ਕਿੱਥੇ ਫੁੱਟਿਆ ਦੁੱਧ? ਪੁੰਨ ਲਈ ਮਲਾਈ, ਤੂੰ ਕਹਿਣਾ ਮਲਾਈ ਆ।
ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ।
ਲੁੱਕ ਲਾਈਕ ਰੂਹ ਅਫਜ਼ਾ। ਬਾਬਾ ਸੁੱਤਾ ਪਿਆ, ਪਾਦਾ ਬਾਬੇ ਨੂੰ ਫੜਾ ਦੂੰਗਾ।
ਬਾਅਦ ਚੋਂ ਫੜਾ ਦਿਓ ਉਹਨਾਂ ਨੂੰ ਜਦੋਂ ਆਉਣਾ, ਮੈਂ ਤਾਂ ਹੁਣ ਚਲੇ ਜਾਣਾ।
ਸੁੱਤੇ ਪਏ ਆ, ਦੱਸ ਦਿੰਦੇ ਉਹਨਾਂ ਨੂੰ। ਲਓ ਟੇਸਟ ਕਰਕੇ ਦੱਸੋ ਤੁਸੀਂ ਮੈਨੂੰ। ਮੂੰਹ ਦੇ ਕਿੱਦਾਂ ਦਾ ਬਣਾਇਆ ਹੋਇਆ ਸੱਤ ਰੰਗਾ।
ਰੂਹ ਅਫਜ਼ਾ ਹੀ ਆ।
ਰੂਹ ਅਫਜ਼ਾ ਨਹੀਂ ਗਾ, ਦੁੱਧ ਸੋਡਾ ਹੈ ਉਹ।
ਸਹੀ, ਜ਼ਿਆਦਾ ਕੋਈ ਫਰਕ ਹੈ ਨਹੀਂ ਗਾ।
ਨਾ
ਮਾੜਾ ਮਾੜਾ ਜਿੱਦਾਂ ਉਹ ਗੈਸ ਜਿਹਦਾ ਹੁੰਦਾ ਟੈਂਕੀ ਜਿਹਾ ਫਲੇਵਰ।
ਕਹਿੰਦਾ ਗੈਸ ਦਾ ਟੈਂਗੀ ਫਲੇਵਰ ਆਉਂਦਾ, ਫਰਕ ਆ। ਕਿੰਨੇ ਚਿਰ ਬਾਅਦ ਚ ਪੀਤਾ ਮੈਂ, ਛੋਟੇ ਹੁੰਦਿਆਂ ਪੀਤਾ ਸੀ ਮੈਂ। ਵਿਆਹ ਤੋਂ ਬਾਅਦ ਚ ਮੈਨੂੰ ਤਾਂ ਕਈ ਚੀਜ਼ਾਂ ਹੀ ਭੁੱਲ ਗਈਆਂ। ਚੰਗਾ ਮੈਂ ਵਿਆਹ ਕਰਾਇਆ ਤੁਹਾਡੇ ਇੱਥੇ।
ਮੈਂ ਕਿਹਾ ਸੀ ਵਿਆਹ ਕਰਵਾਓ।
ਇੱਕ ਜੀ ਰਾਜਵਿੰਦਰ ਕੌਰ ਨੰਨੜ ਜੀ ਆ, ਉਹ ਮੈਨੂੰ ਹਮੇਸ਼ਾ ਕਮੈਂਟ ਕਰਦੇ ਆ, ਦੀਦੀ ਆਪਣਾ ਪਿੰਡ ਦੱਸੋ, ਪਿੰਡ ਦੱਸੋ। ਸਿਸਟਰ ਜੀ, ਜਿਹੜੇ ਤੁਹਾਡੇ ਪੁਰਾਣੇ ਕਮੈਂਟ ਆ ਉਹਨਾਂ ਨੂੰ ਓਪਨ ਕਰੋ, ਉਹ 'ਚ ਮੈਂ ਰੀਪਲਾਈ ਕਰਕੇ ਆਪਣਾ ਪਿੰਡ ਜਿਹੜਾ ਉਹ ਦੱਸਿਆ ਹੋਇਆ। ਪਲੀਜ਼ ਤੁਸੀਂ ਕਰਿਓ ਚੈੱਕ ਜ਼ਰੂਰ ਕਰੋ। ਤੇ ਬਹੁਤ ਟੇਸਟੀ ਬਣਿਆ। ਮਨਵੀਰ ਦੇ ਦਾਦਾ ਦਾਦੀ ਲਈ ਪਿਆ ਵਾ ਤੇ ਅਸੀਂ ਜਿਹੜਾ ਉਹ ਪੀ ਲੈਣਾ। ਦੋ ਵਜੇ ਆ ਇਸ ਟਾਈਮ।
ਢਾਈ।
ਹੂੰ ਢਾਈ ਵਜ ਗਏ। ਬਾਬਾ ਤਾਂ ਸੁੱਤਾ ਪਿਆ ਹਜੇ ਵੀ, ਦਾਦੀ ਉੱਠ ਗਈ ਹੈ।
ਹੂੰ।
ਇਹ ਜੀ ਅਸੀਂ ਆ ਗਏ ਹਵੇਲੀ ਧਾਰ ਕੱਢਣ। ਅੱਜ ਕਮ ਸੇ ਕਮ ਪੰਜਵਾਂ ਦਿਨ ਹੋ ਚੱਲਾ, ਪੰਜਵਾਂ ਛੇਵਾਂ ਹੋ ਚੱਲਾ। ਦੋ ਦਿਨ ਆਪਾਂ ਵਲੌਗ ਹੀ ਨਹੀਂ ਸੀ ਬਣਾਇਆ ਜਦ ਆਪਾਂ ਨਿੰਬੂ ਦਿੰਦੇ ਆ।
ਕਾਹਦਾ? ਹਾਂ।
ਹਾਂ, ਪੰਜ ਦਿਨ ਹੋ ਚੱਲੇ ਤੇ ਪਰ ਫਰਕ ਆ ਬਹੁਤ ਜ਼ਿਆਦਾ ਇਹਨੂੰ ਹੁਣ, ਅੱਗੇ ਨਾਲੋਂ ਬਹੁਤ ਫਰਕ ਆ। ਮੰਗੋ ਨੂੰ ਦੁੱਧ ਨੂੰ ਵੀ ਫਰਕ ਆ। ਪਹਿਲਾਂ ਦੋ ਦਿਨ ਤੋਂ ਦੁੱਧ ਬਹੁਤ ਘੱਟ ਸੀਗਾ ਛਿਛੜਿਆਂ ਕਰਕੇ, ਹੁਣ ਫਰਕ ਪੈ ਗਿਆ ਜੀ। ਉਹ ਬਰਾੜ ਵੀਰ ਜੀ ਦਾ ਵੀ ਆਇਆ ਸੀ ਕਮੈਂਟ ਵੀ ਇਹਨੂੰ ਨਿੰਬੂ ਤੇ ਮਿੱਠਾ ਸੋਡਾ ਇਹ ਚੀਜ਼ਾਂ ਦਿਓ। ਨਿੰਬੂ ਅਸੀਂ ਦੇਈਦਾ ਹੀ ਆ ਤੇ ਮਿੱਠਾ ਸੋਡਾ ਅਸੀਂ ਹਮੇਸ਼ਾ ਨੂੰ ਚੋਕਰ ਦੇ ਵਿੱਚ ਪਾ ਕੇ ਦੇਈਦਾ। ਉਹ ਸਾਡੀ ਗਲਤੀ ਸੀ, ਜਦੋਂ ਸਾਡੇ ਭੰਡਾਰਾ ਸੀ ਤੇ ਉਹ ਬਾਜਰਾ ਤਕਰੀਬਨ ਟਾਈਮ ਨਾਲ ਵੱਢ ਲਈਦਾ ਸੀ, ਉਹ ਸੁੱਕ ਵੀ ਜਾਂਦਾ ਸੀ ਤਾਂ ਹਾਰਡ ਵੀ ਹੋ ਜਾਂਦਾ ਸੀ, ਉਹਦੇ ਨਾਲ ਇਹਦੇ ਨਾਲ ਇੱਦਾਂ ਹੋਈ।
ਹਾਰਡ ਉੱਥੇ ਹੀ ਹੋ ਗਿਆ ਸੀ, ਖੱਤੇ ਜੀ ਪੱਕ ਗਿਆ ਸੀਗਾ।
ਹਾਂ, ਉਹਦੇ ਨਾਲ ਇੱਦਾਂ ਹੋਈ ਆ ਮੰਗੋ ਨਾਲ, ਬਟ ਹੁਣ ਠੀਕ ਆ ਬਹੁਤ, ਪਰ ਅਕਲ ਵੀ ਆ ਗਈ ਗਾਂਹ ਤੋਂ ਇੱਦਾਂ ਦਾ ਪੱਠਾ ਪਸ਼ੂ ਨੂੰ ਨਹੀਂ ਪਾਉਣਾ। ਤੇ ਜਸਕਰਨ ਦਾ ਮੈਂ ਕਮੈਂਟ ਆਇਆ ਸੀ ਆ ਸਪਰੇਅ ਦਾ, ਤੇ ਇਹਨਾਂ ਨੇ ਤਾਂ ਇੰਸਟਰਕਸ਼ਨਸ ਜਿਹੜੀਆਂ ਸਪਰੇਅ ਦੀਆਂ ਉਹ ਨਹੀਂ ਬਣਾ ਕੇ ਨਹੀਂ ਦਿੱਤੀਆਂ ਹੋਈਆਂ, ਸਿਰਫ ਲਿਖਿਆ ਹੀ ਹੋਇਆ ਇਹਦੇ ਉੱਤੇ ਇੰਡੀਕੇਸ਼ਨ ਪ੍ਰੀਵੈਂਟ ਟਰੀਟ, ਮਤਲਬ ਇਹਦੇ ਉੱਤੇ ਨਹੀਂ ਲਿਖਿਆ ਜੀ ਵੀ ਇਹਦੇ ਵਿੱਚ।
ਆ ਇੰਡੀਕੇਸ਼ਨ ਲਿਖਿਆ ਹੋਈ ਆ।
ਉਹਨੇ ਮਨੀ ਨੂੰ ਵੀ ਉਹਦਾ ਦੱਸਿਆ ਸੀ ਉਹਨੇ ਡਾਕਟਰ ਨੇ ਵੀ, ਬਸ ਕਹਿੰਦਾ ਥਣ ਫੜ ਕੇ ਤੇ ਬਸ ਥਣ ਦੇ ਉੱਤੇ ਐ ਮਾਰ ਦੇਣੀ ਹੈ, ਹਨਾ?
ਹੂੰ।
ਮਤਲਬ ਥਣ ਤੇ ਹੀ ਮਾਰੀ ਸੀ ਏਦਾਂ, ਉਹ ਥੋੜੀ ਬਹੁਤੀ ਇੱਧਰ ਲੱਗ ਵੀ ਹੋਊਗੀ, ਜ਼ਿਆਦਾ ਵੀ ਉਹ ਛਿੜਕ ਹੋ ਗਈ ਸੀਗੀ, ਬਟ ਐਦਾਂ ਹੀ ਮਾਰੀ ਸੀਗੀ। ਤੇ ਅੱਜ ਹੋਰ ਵੀ ਚੰਗੀ ਤਰ੍ਹਾਂ ਥਣ ਫੜ ਕੇ ਤੇ ਉਹਦੀ ਉਹ ਜਿਹੜੀ ਨਿੱਪਲ ਦਾ ਉਹ ਹੁੰਦਾ ਹੀ ਆ ਨਿੱਪਲ ਤੇ ਉਹ ਮਾਰ ਦਾਂਗੇ ਆਪਾਂ। ਤੇ ਸਵੇਰੇ ਧਾਰ ਕੱਢੀ ਸੀ, ਸਵੇਰੇ ਬਿਲਕੁਲ ਨਹੀਂ ਹਿੱਲੀ, ਸਹੀ ਸੀ ਬਿਲਕੁਲ। ਤੇ ਹੁਣ ਆਪਾਂ ਕੱਢਦੇ ਹਾਂ ਫੇਰ ਧਾਰ ਇਹਦੀ, ਥੋੜੀ ਜਿਹੀ ਮੇਰੀ ਵੀਡੀਓ ਬਣਾਊਗਾ ਤੇ ਕੱਢ ਲੈਣ ਦਿੰਦੀ ਆ ਉਹ। ਪਹਿਲਾਂ ਤੇ ਦੋ ਦਿਨ ਤਾਂ ਕੱਢਣ ਹੀ ਨਹੀਂ ਸੀ ਦਿੱਤੀ, ਪਰ ਟੱਚ ਵੁੱਡ ਮਿਹਰ ਆ ਬਾਬਾ ਜੀ ਦੀ, ਠੀਕ ਆ ਇਹ। ਤੇ ਇੱਕ ਹੋਰ ਬਹੁਤ ਇੰਪੋਰਟੈਂਟ ਖਬਰ ਦੱਸਦੇ ਹਾਂ ਤੁਹਾਨੂੰ। ਅੱਜ ਅਸੀਂ ਡਾਕਟਰ ਨੂੰ ਬੁਲਾਇਆ। ਅਸੀਂ ਕਿਹਾ ਅਸੀਂ ਮੰਗੋ ਤਾਂ ਨਹੀਂ ਚੈੱਕ ਕਰਵਾਉਣੀ, ਕਿਉਂਕਿ ਮੰਗੋ ਉਹ ਥੋੜੇ ਸਿੰਪਟਮਸ ਜਿਹੜਾ ਇਦਾਂ ਦਾ ਪਸ਼ੂ ਹੋਵੇ ਪਤਾ ਲੱਗ ਜਾਂਦਾ ਵੀ ਉਹ ਹੈਗਾ ਜਿੱਦਾਂ। ਤੇ ਅਸੀਂ ਨਾ ਅੱਜ ਡਾਕਟਰ ਬੁਲਾਇਆ ਗੰਗਾ ਚੈੱਕ ਕਰਨ ਵਾਸਤੇ। ਅਸੀਂ ਕਿਸੇ ਦੀ ਸਲਾਹ ਲੈ ਲਈ, ਕਹਿੰਦੇ ਨਹੀਂ ਤੁਸੀਂ ਚੈੱਕ ਕਰਾ ਲਓ ਵੀ ਪਤਾ ਲੱਗ ਜੂ ਤੁਹਾਨੂੰ। ਅਸੀਂ ਇਹਨੂੰ ਚੈੱਕ ਕਰਾਉਣ ਲਈ ਡਾਕਟਰ ਜਿਹੜਾ ਉਹ ਸੱਦ ਲਿਆ, ਦੁਪਹਿਰ ਨੂੰ ਆਇਆ, ਉਹਨੇ ਗੰਗਾ ਚੈੱਕ ਕੀਤੀ। ਚੈੱਕ ਕਰਕੇ ਕਹਿੰਦਾ ਲੱਗਦੀ ਤੇ ਨਹੀਂ, ਕਹਿੰਦਾ ਹੈਗੀ ਆ, ਮਤਲਬ ਗੱਭਣ ਨਹੀਂ ਗੀ ਕਹਿੰਦਾ, ਪਰ ਫੇਰ ਵੀ ਦਸ ਦਿਨ ਕਹਿੰਦਾ ਦੇਖ ਲਓ। ਦਸ ਦਿਨ ਕਿਹਾ ਸੀ ਨਾ, ਕਹਿੰਦਾ ਦਸ ਦਿਨ ਦੇਖ ਲਓ, ਦਸ ਦਿਨ ਬਾਅਦ ਵਿੱਚ ਕਹਿੰਦਾ ਮੈਂ ਤੁਹਾਨੂੰ ਦਵਾਈਆਂ ਦਊਂਗਾ ਜਿਹਦੇ ਨਾਲ ਇਹ ਦੁਬਾਰਾ ਹੀਟ ਚ ਆ ਜਾਊਗੀ ਤੇ ਫਿਰ ਟੀਕਾ ਲਾ ਦਾਂਗੇ।
ਹੂੰ।
ਤੁਸੀਂ ਸੋਚੋ ਅਸੀਂ ਇੰਜੈਕਸ਼ਨ ਲਵਾਇਆ, ਜਦੋਂ ਦਾ ਇੰਜੈਕਸ਼ਨ ਲਵਾਇਆ ਉਸ ਤੋਂ ਬਾਅਦ ਹੀ ਹੀਟ ਚ ਆਈ ਨਹੀਂ ਮਨੀ, ਹਨਾ?
ਹੂੰ।
ਬਿਲਕੁਲ ਠੀਕ ਆ, ਹੀਟ ਚ ਆਈ ਨਹੀਂ, ਨਾ ਡੀਂਗੀ, ਨਾ ਜਿਹੜੇ ਉਹ ਸਿੰਪਟਮਸ ਹੁੰਦੇ, ਕੁਝ ਨਹੀਂ ਹੋਇਆ ਉਦਾਂ ਦਾ, ਤੇ ਬਿਲਕੁਲ ਠੀਕ ਆ। ਤੇ ਫਿਰ ਅਸੀਂ ਹੁਣ ਸੋਚਿਆ ਵੀ ਅਸੀਂ ਕੋਈ ਮੈਡੀਸਿਨ ਨਹੀਂ ਦੇਣੀ, ਕੋਈ ਚੈੱਕਅਪ ਨਹੀਂ ਕਰਵਾਉਣਾ, ਦੋ ਮਹੀਨੇ ਅਸੀਂ ਹੋਰ ਦੇਖਾਂਗੇ, ਕਿਉਂਕਿ ਇਹਨੂੰ ਕਮ ਸੇ ਕਮ ਇਹ ਤਿੰਨ ਚਾਰ ਦਿਨਾਂ ਤੱਕ ਇਹਨੂੰ ਚੌਥਾ ਮਹੀਨਾ ਲੱਗ ਜਾਣਾ ਟੀਕੇ ਲਵਾਏ ਨੂੰ। ਤੇ ਫਿਰ ਇਸ ਕਰਕੇ ਅਸੀਂ ਦੋ ਮਹੀਨੇ ਹੋਰ ਦੇਖਾਂਗੇ ਵੀ, ਕਿਉਂਕਿ ਪੰਜਵੇਂ ਛੇਵੇਂ ਮਹੀਨੇ 'ਚ ਤਾਂ ਵੈਸੇ ਹੀ ਪਤਾ ਲੱਗਣ ਲੱਗ ਪੈਂਦਾ, ਤੇ ਅਸੀਂ ਇਸ ਕਰਕੇ ਵੇਟ ਕਰਾਂਗੇ। ਉਹ ਕਿਉਂਕਿ ਕਿਸੇ ਤੋਂ ਅਸੀਂ ਫੋਨ ਕੀਤਾ, ਪੁੱਛਿਆ, ਸਾਡੇ ਭਾਜੀ ਆ ਇੱਥੇ ਜਿਨ੍ਹਾਂ ਕੋਲ ਮਨੀ ਸਲਾਹ ਲੈਂਦਾ ਹੁੰਦਾ, ਸੋਨੂ ਭਾਜੀ, ਉਹ ਦੱਸਦੇ, ਕਹਿੰਦੇ ਸਾਡੀਆਂ ਵੀ ਦੋ ਤਿੰਨ ਗਾਵਾਂ ਨੂੰ ਉਹ ਇੱਦਾਂ ਹੀ ਬੰਦਾ ਕਹਿ ਗਿਆ ਇਹ ਹੈ ਨਹੀਂ, ਤੇ ਪੰਜਵੇਂ ਛੇਵੇਂ ਮਹੀਨੇ 'ਚ ਕਹਿੰਦੇ ਪਤਾ ਲੱਗਦਾ ਰਿਹਾ ਵੀ ਗਾਵਾਂ ਸੂਣ ਵਾਲੀਆਂ। ਇਸ ਕਰਕੇ ਅਸੀਂ ਛੱਡ ਦਿੱਤਾ ਬਾਬਾ ਜੀ ਤੇ, ਤੇ ਦੋ ਮਹੀਨੇ ਤੱਕ ਆਪਾਂ ਵੇਟ ਕਰਾਂਗੇ। ਨਹੀਂ ਗੰਗਾ ਕਿਹੜਾ ਆਪਣੀ ਭੱਜੀ ਚੱਲੀ ਆ, ਹਨਾ ਮਨੀ? ਜੇ ਨਾ ਹੋਈ ਤਾਂ ਫਿਰ ਇਹਦੀ ਕੇਅਰ ਕਰਾਂਗੇ, ਪਰ ਉਹਨੂੰ ਅਸੀਂ ਇਦਾਂ ਹੁਣ ਉਹ ਧੱਕਾ ਨਹੀਂ ਨਾ ਦੇ ਸਕਦੇ।
ਹੂੰ।
ਨਹੀਂ ਵੀ ਹੋਈ ਤਾਂ ਸਾਡੀ ਕਿਸਮਤ, ਹੋਈ ਤਾਂ ਵੀ ਤੁਹਾਡੀ ਸਾਡੀ ਕਿਸਮਤ। ਤੇ ਬਾਕੀ ਇੱਕ ਜਿਹੜਾ ਉਹ ਜਸਕਰਨ ਨੇ ਵੀ ਕਮੈਂਟ ਕੀਤਾ ਸੀ ਵੀ ਉਹ ਤੇਲ ਵਾਲੀਆਂ ਬੂੰਦਾਂ ਸਰ੍ਹੋਂ ਦੇ ਤੇਲ ਵਿੱਚ, ਉਹ ਸੌਰੀ ਇਹਨਾਂ ਦੇ ਬਾਥਰੂਮ ਦੇ ਵਿੱਚ ਸਰ੍ਹੋਂ ਦੇ ਤੇਲ ਦੀਆਂ ਬੂੰਦਾਂ ਪਾ ਕੇ ਚੈੱਕ ਕਰ ਲਓ। ਤੇ ਉਹ ਮੈਨੂੰ ਨਾ ਸਵੇਰੇ ਸਵੇਰੇ ਜਦੋਂ ਆਪਾਂ ਆਈਦਾ ਉਦੋਂ ਆਪਾਂ ਬਾਹਰ ਕੱਢੀ ਦੀਆਂ ਬਾਥਰੂਮ ਕਰਦੀਆਂ ਨਾ, ਸਵੇਰ ਨੂੰ ਅਸੀਂ ਕੋਸ਼ਿਸ਼ ਕਰਾਂਗੇ ਜੇ ਉਸੇ ਟਾਈਮ ਤੇ ਬਾਥਰੂਮ ਕੀਤਾ ਫਿਰ ਉਹ ਬਾਥਰੂਮ ਲੈ ਕੇ ਤੇ ਬੂੰਦਾਂ ਪਾ ਕੇ ਅਸੀਂ ਦੇਖਾਂਗੇ।
ਹਾਂਜੀ।
ਪਰ ਟੈਨਸ਼ਨ ਬਹੁਤ ਹੋਈ ਤੇ ਪਰ ਗੰਗਾ ਵੱਲ ਦੇਖ ਕੇ ਟੈਨਸ਼ਨ ਫਰੀ ਆ, ਕਿਉਂਕਿ ਉਹਨੂੰ ਦੇਖਣ ਨੂੰ ਲੱਗਦੀ ਆ ਮਨੀ, ਹਨਾ?
ਹੂੰ।
ਪਤਾ ਨਹੀਂ ਵੀ ਸਾਨੂੰ ਤਾਂ ਦੇਖਣ ਨੂੰ ਬਿਲਕੁਲ ਲੱਗਦੀ, ਉਹਦਾ ਬਾਡੀ ਸਟਰਕਚਰ ਚੇਂਜ ਆ, ਜਿਹੜਾ ਕਹਿ ਦੋ ਹੀਟ ਵਿੱਚ ਵੀ ਬਾਅਦ ਵਿੱਚ ਨਹੀਂ ਆਈ, ਜਿਹੜਾ ਕੋਈ ਦੇਖਣ ਵਾਲਾ ਉਹ ਵੀ ਕਹਿ ਦਿੰਦਾ ਵੀ ਇਹ ਹੈਗੀ ਆ। ਬਾਕੀ ਹੁਣ ਰੱਬ ਰੱਖਾ। ਚਲੋ ਧਾਰ ਕੱਢ ਲਈਏ। ਧਾਰ ਪਹਿਲਾਂ ਕਰੜੀ ਹੋ ਗਈ ਸੀ ਨਾ, ਹੁਣ ਪੋਲੀ ਆ ਨਾ, ਪਹਿਲਾਂ ਕਰੜੀ ਹੋ ਗਈ ਸੀ ਧਾਰ ਵੀ। ਬਾਬਾ ਮਿਹਰ ਹੀ ਕਰੇ ਸਹੀ ਹੋ ਜਾਵੇ। ਹੋ ਗਈ ਸਹੀ ਉਦਾਂ ਦਾ। ਹਾਂ, ਹੁਣ ਧਿਆਨ ਦੇਵਾਂਗੇ, ਇਦਾਂ ਦਾ ਨਹੀਂ ਕੁਛ ਕਰਿਆ ਕਰਨਾ। ਪੱਠਾ ਇਹ ਤੋਂ ਚੰਗਾ ਚੋਕਰ ਪਾਤਾ, ਸੁੱਕਾ ਪੱਠਾ ਨਾ ਪਾ, ਬਾਜਰਾ ਕਰ ਹਰਾ ਚਰੀ ਚੁਰੀ।
ਹਾਂਜੀ। ਚਰੀ ਤੇ ਬਾਜਰੇ 'ਚ ਫਰਕ ਆ।
ਹੈ
ਚਰੀ ਨਹੀਂ ਸੁੱਕਦੀ ਜਲਦੀ, ਬਾਜਰਾ ਸੁੱਕ ਜਾਂਦਾ।
ਇਹੀ ਬਾਜਰਾ ਸੀਗਾ ਨਾ। ਚੱਲ ਥਣ ਫੜ ਕੇ ਨਾ ਫੇਰ ਉੱਤੇ ਮਾਰੀ। ਹਾਂ ਹਾਂ, ਜਿਹੜਾ ਹੁੰਦਾ ਨਾ ਨਿੱਪਲ ਦਾ, ਹਾਂ ਬਸ ਏਦਾਂ ਮਾਰਦੇ ਚਾਰਾਂ ਤੇ। ਮੰਗੋ ਇੱਥੇ ਤੇ ਵੱਜ ਗਈ ਮਨੀ।
ਨਹੀਂ, ਦੂਜਾ ਸੀਗਾ ਕੋਈ। ਚੱਲ ਓਏ ਇੱਧਰ ਘੁੰਮ ਉਧਰ।
ਠੰਡੀ ਬਹੁਤ ਆ ਨਾ ਸਪਰੇ। ਮੰਗੋ ਖੜੀ ਹੋ, ਹੋ ਖੜੀ, ਖੜੀ ਹੋ। ਏਦਾਂ ਡਰ ਜਾਂਦੀ ਓਦਾਂ ਹੱਥ ਨਾਲ ਹੀ। ਖੜੀ ਹੋ। ਦੇਲਾ ਮਨੀ ਹਿੱਲੀ ਨਹੀਂ, ਉਹ ਤਾਂ ਡਰਦੀ ਆ ਇਦਾਂ ਹੀ। ਹਿੱਲੀ ਛਿੱਤਰ ਲਾਉਂ ਤੇਰੇ, ਬਸ ਸਹੀ ਆ। ਗੁੱਡ ਗਰਲ ਆ ਮੰਗੋ, good girl, good girl, good girl ਆ ਮੰਗੂ ਸਾਡਾ, ਗੁੱਡ ਗਰਲ। ਹੁਣ ਤਾਂ ਠੀਕ ਹੋ ਗਿਆ ਮੰਗੂ, ਹੁਣ ਤਾਂ ਠੀਕ ਹੋ ਗਿਆ।
ਬਸ ਅੱਜ ਲਾਸਟ ਟਾਈਮ ਆਈ ਹੈ।
ਹੂੰ ਹੁਣ ਧਾਰ ਕੱਢੀ ਜੀ, ਕੋਈ ਛਿਛੜਾ ਨਹੀਂ ਆਇਆ, ਕੋਈ ਕੁਛ ਨਹੀਂ, ਬਿਲਕੁਲ ਸਹੀ ਸੀ ਮੰਗੋ। ਤੇ ਟੱਚਵੁੱਡ ਮਿਹਰ ਬਾਬਾ ਜੀ ਦੀ। ਉੱਦਾਂ ਇੱਦਾਂ ਵੀ ਇਕੱਲੇ ਛਿਛੜੇ ਹੀ ਹੁੰਦੇ ਸੀ ਜਿਹੜੀ ਉਹ ਜ਼ਿਆਦਾ ਆਉਣ ਲੱਗ ਪਏ ਸੀ, ਪਰ ਜਿੱਦਾਂ ਬਲੱਡ ਵਗੈਰਾ, ਬਲੀਡਿੰਗ ਵਗੈਰਾ ਇੱਦਾਂ ਦਾ ਨਹੀਂ ਸੀ ਕੁਛ ਵੀ ਆਉਂਦਾ। ਤਾਂ ਸੋ ਟਾਈਮ ਨਾਲ ਹੀ
ਪਤਾ ਲੱਗ ਗਿਆ।
ਸਪਰੇਅ ਆ। ਅੱਵਲ ਤੇ ਜਿੱਦਣ ਪਹਿਲੇ ਦਿਨ ਮਾੜੇ ਮਾੜੇ ਆਉਣ ਲੱਗੇ ਸੀ, ਅਸੀਂ ਉਦਣ ਤੋਂ ਹੀ ਨਿੰਬੂ ਸ਼ੁਰੂ ਕਰਤੇ ਸੀ ਇਹਨੂੰ ਦੇਣੇ। ਤੇ ਸਪਰੇਅ ਆ ਜਦੋਂ ਆਪਾਂ ਨੂੰ ਮੈਸੇਜ ਆਇਆ ਕੱਲ੍ਹ ਆਪਾਂ ਮੰਗਵਾਈ ਸੀ, ਕੱਲ੍ਹ ਤੋਂ ਸ਼ੁਰੂ ਕੀਤੀ, ਅੱਜ ਤੀਜੀ ਵਾਰੀ ਮਾਰ ਦਿੱਤੀ, ਪਰ ਠੀਕ ਆ। ਧਾਰ ਵੀ ਮੈਂ ਕੱਢੀ, ਠੀਕ ਆ। ਸਿਰਫ ਹੁਣ ਸਾਨੂੰ ਗੰਗਾ ਦਾ ਵੀ ਗੰਗਾ ਦਾ ਰਿਜ਼ਲਟ ਅਸੀਂ ਉਹੋ ਹੀ ਬਾਥਰੂਮ ਇਹਦਾ ਲੈ ਕੇ ਤੇ ਤੇਲ ਦੀਆਂ ਬੂੰਦਾਂ ਪਾ ਕੇ ਚੈੱਕ ਕਰਨਾ ਕੱਲ੍ਹ ਨੂੰ। ਸਾਡੇ ਆਉਣ ਤੇ ਕੀਤਾ, ਅਸੀਂ ਤਿਆਰ ਰਵਾਂਗੇ, ਜਦੋਂ ਬਾਥਰੂਮ ਕੀਤਾ ਉਹ ਕੁਛ ਲੈ ਕੇ ਆਵਾਂਗੇ, ਉਹਦੇ ਵਿੱਚ ਪਾ ਕੇ ਤੇ ਫਿਰ ਚੈੱਕ ਕਰਾਂਗੇ। ਤੇ ਸੋ ਅੱਜ ਲਾਈਵ ਨਹੀਂ ਆਇਆ, ਲਾਈਵ ਨਹੀਂ ਆ ਹੁੰਦਾ, ਬਹੁਤ ਕੰਮ ਹੁੰਦਾ ਘਰ ਦੇ, ਮਸੀਂ ਟਾਈਮ ਨਿਕਲਦਾ। ਕੱਲ੍ਹ ਮੈਂ ਲਾਈਵ ਘੰਟਾ ਬੈਠੀ ਰਹੀ, ਮੇਰਾ ਬਾਅਦ 'ਚ ਸਿਰ ਦੁਖਿਆ ਕਿਤੇ ਬਹੁਤ ਹੀ ਜ਼ਿਆਦਾ, ਸੋ ਮੈਂ ਲਾਈਵ ਨਹੀਂ ਆਇਆ ਕਰਨਾ। ਹਾਂ, ਕਿਤੇ ਮਹੀਨੇ 'ਚ ਇੱਕ ਅੱਧੀ ਵਾਰੀ ਆਉਂਗੀ, ਨਹੀਂ ਤਾਂ ਨਹੀਂ।
ਤੇ ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਸਾਡੇ ਵਲੌਗ ਦੇਖਣ ਲਈ। ਸਾਡੇ ਘਰੇਲੂ ਵਲੌਗ ਹੁੰਦੇ ਆ। ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਰਵਿੰਦਰ ਦੀ ਸਿਸਟਰ ਦਾ ਵੀ ਮੈਸੇਜ ਆਇਆ ਸੀ ਵੀ ਧਾਰ ਕੱਢਣ ਤੋਂ ਬਾਅਦ ਚ ਇਹਨੂੰ ਬੈਠਣ ਨਾ ਦਿਆ ਕਰੋ। ਧਾਰ ਕੱਢਣ ਤੋਂ ਬਾਅਦ ਵਿੱਚ ਨਹੀਂ ਬੈਠਦੀ ਜੀ ਮੰਗੋ। ਜਿੱਦਾਂ ਮੈਂ ਧਾਰ ਕੱਢ ਲਈ ਆ ਨਾ, ਅਸੀਂ ਅਸੀਂ ਉਹ ਕੀਲੇ ਤੇ ਕਰ ਦਿੱਤੀ ਆ। ਹੁਣ ਜਦ ਤੱਕ ਅਸੀਂ ਪੱਠੇ ਪੁੱਠੇ ਪਾਉਣੇ ਆ, ਅੱਧਾ ਘੰਟਾ ਹੋ ਜਾਣਾ ਸਾਨੂੰ ਪੱਠੇ ਪਾਉਣੇ, ਗੋਹਾ ਚੱਕਣਾ, ਜਦ ਤੱਕ ਸਾਨੂੰ ਅੱਧਾ ਘੰਟਾ ਹੋ ਜਾਣਾ। ਤੇ ਇਹ ਤਕਰੀਬਨ ਬਾਅਦ ਚ ਪੱਠੇ ਖਾਣ ਲੱਗ ਪੈਂਦੀ ਆ ਤੇ ਖੜੀ ਰਹਿੰਦੀ ਆ। ਤੋ ਉਹ ਤਾਂ ਮੈਂ ਵੀ ਇਦਾਂ ਦੀ ਨੌਲੇਜ ਥੋੜੀ ਬਹੁਤੀ ਹੈਗੀ ਵੀ ਉਹ ਇਨਫੈਕਸ਼ਨ ਹੋ ਜਾਂਦੀ, ਕਿਉਂਕਿ ਜਿਹੜੀ ਥਣ ਨਿੱਪਲ ਦਾ ਜਿਹੜਾ ਉਹ ਮੂੰਹ ਹੁੰਦਾ ਨਾ, ਉਦੋਂ ਖੁੱਲਾ ਹੁੰਦਾ ਜਦੋਂ ਆਪਾਂ ਧਾਰ ਕੱਢ ਕੇ ਹਟੀਏ। ਤਾਂ ਸੋ ਜੇ ਪਸ਼ੂ ਉਸੇ ਟਾਈਮ ਬੈਠ ਜਾਂਦਾ, ਜੋ ਚ ਇਨਫੈਕਸ਼ਨ ਹੋ ਜਾਂਦੀ ਆ, ਤੇ ਬੈਠਣ ਨਹੀਂ ਦੇਈਦਾ। ਤੇ ਵੈਸੇ ਵੀ ਇਹ ਬੈਠਦੀ ਵੀ ਨਹੀਂਗੀ। ਤੇ ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।